ਦਰਸ਼ਕੋ, ਸਤਿ ਸ੍ਰੀ ਅਕਾਲ। YouTube channel ਅਤੇ Facebook page Only Truth News zero two eight Sach di Awaz ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਤੋ ਦਰਸ਼ਕੋ, ਅੱਜ ਇੱਕ ਮਈ ਦਾ ਦਿਨ ਹੈ। ਅੱਜ ਇੱਕ ਮਈ ਹੈ, ਕਹਿਣ ਦਾ ਮਤਲਬ ਅੱਜ ਦੇ ਦਿਨ ਨੂੰ ਪੂਰੀ ਦੁਨੀਆ ਦੇ ਵਿੱਚ ਮਜ਼ਦੂਰ ਦਿਵਸ ਦੇ ਰੂਪ ਦੇ ਵਿੱਚ ਮਨਾਇਆ ਜਾਂਦਾ ਹੈ। ਜੇ ਗੱਲ ਕਰੀਏ ਪੂਰੀ ਦੁਨੀਆ ਦੇ ਵਿੱਚ ਵਿਸ਼ਵ ਪੱਧਰ ਆ ਜੋ ਮਜ਼ਦੂਰ ਦਿਵਸ ਮਨਾਇਆ ਜਾਣਾ ਸ਼ੁਰੂ ਹੋਇਆ, ਇੱਕ ਮਈ ਅਠਾਰਾਂ ਸੌ ਛਿਆਸੀ ਦੇ ਵਿੱਚ ਸ਼ੁਰੂ ਹੋਇਆ ਤੇ ਭਾਰਤ ਦੇ ਵਿੱਚ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਯਤਨਾਂ ਸਦਕਾ ਇੱਕ ਮਈ ਉੱਨੀ ਸੌ ਤੇਈ ਨੂੰ ਮਜ਼ਦੂਰ ਦਿਵਸ ਜੋ ਮਨਾਉਣਾ ਸ਼ੁਰੂ ਹੋਇਆ। ਸੋ ਅੱਜ ਦੇ ਦਿਨ ਪੂਰੀ ਦੁਨੀਆ ਦੇ ਵਿੱਚ ਮਜ਼ਦੂਰ ਦਿਵਸ ਮਨਾਇਆ ਜਾਂਦਾ ਹੈ, ਭਾਰਤ ਦੇ ਵਿੱਚ ਵੀ ਮਨਾਇਆ ਜਾਂਦਾ ਹੈ। ਸੋ ਇਸੇ ਲੜੀ ਤਹਿਤ ਆਜ਼ਾਦ ਸਮਾਜ ਪਾਰਟੀ ਭੀਮ ਆਰਮੀ ਵੱਲੋਂ ਦਿੜ੍ਹਬੇ ਦੇ ਲੇਬਰ ਚੌਂਕ ਵਿੱਚ ਮਜ਼ਦੂਰਾਂ ਦੇ ਨਾਲ ਮਜ਼ਦੂਰ ਦਿਵਸ ਮਨਾਇਆ ਗਿਆ, ਜਿਸ ਦੀ ਪ੍ਰਧਾਨਗੀ ਆਜ਼ਾਦ ਸਮਾਜ ਪਾਰਟੀ ਭੀਮ ਆਰਮੀ ਦੇ ਜ਼ਿਲ੍ਹਾ sangrur ਦੇ ਪ੍ਰਧਾਨ ਜੱਗੀ ਕੈਂਪਰ ਜੀ ਨੇ ਕੀਤੀ। ਕੈਪਟਨ ਹਰਭਜਨ ਸਿੰਘ ਜੀ, ਜੋ ਕਿ ਲੋਕ ਸਭਾ ਇੰਚਾਰਜ sangrur ਦੇ ਜੋ ਕਿ ਲੋਕ ਸਭਾ sangrur ਦੇ ਆਜ਼ਾਦ ਸਮਾਜ ਪਾਰਟੀ ਭੀਮ ਆਰਮੀ ਦੇ ਇੰਚਾਰਜ ਹਨ, ਉਹ ਵੀ ਵਿਸ਼ੇਸ਼ ਤੌਰ ਤੇ ਪੁੱਜੇ। ਸੋ ਇਹ ਤੋਂ ਇਲਾਵਾ ਇਲਾਕੇ ਦੇ ਭੀਮ ਆਰਮੀ ਆਜ਼ਾਦ ਸਮਾਜ ਪਾਰਟੀ ਦੇ ਵਰਕਰ ਤੇ ਸਮਰਥਕ ਵੀ, ਉਹਨਾਂ ਨੇ ਵੀ ਆਪਣੀ ਹਾਜ਼ਰੀ ਲਗਵਾਈ ਤੇ ਮਜ਼ਦੂਰਾਂ ਦੇ ਨਾਲ ਲੱਡੂ ਵੰਡ ਕੇ ਉਹਨਾਂ ਦੇ ਗਲਾਂ ਦੇ ਵਿੱਚ ਸਨਮਾਨ ਦੇ ਤੌਰ ਤੇ ਹਾਰ ਪਾ ਕੇ ਮਜ਼ਦੂਰ ਦਿਵਸ ਮਨਾਇਆ ਗਿਆ। ਸੋ ਚਲੋ ਫਿਰ ਆਪਾਂ ਬਿਨਾਂ ਦੇਰ ਕੀਤੇ ਉਹ ਪੂਰਾ ਪ੍ਰੋਗਰਾਮ ਦੇਖਦੇ ਹਾਂ, ਜਿਸ ਵਿੱਚ ਕੈਪਟਨ ਹਰਭਜਨ ਸਿੰਘ ਜੀ ਨੇ ਵੀ ਆਪਣੇ ਵਿਚਾਰਾਂ ਦੀ ਸਾਂਝ ਪਾਈ। ਚਲੋ ਬਿਨਾਂ ਦੇਰ ਕੀਤੇ ਚੱਲਦੇ ਹਾਂ ਫਿਰ ਉਸ ਵੀਡੀਓ ਵੱਲ।
ਜਿੰਦਾਬਾਦ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਓਕੇ, thank you. ਅੱਜ ਮਿੱਠਾ ਮੂੰਹ ਕਰਾ ਇਹਨਾਂ ਦਾ। ਓਕੇ।
ਆਪਾਂ ਇਹਨਾਂ ਨੂੰ ਦੇ ਦੀ ਇਸ ਤੇ ਕੀ ਕਰਨੀ?
ਰੱਖੋ ਆਪਣੇ ਘਰੇ ਲੈ ਕੇ।
ਨਾ ਕੋਈ ਗੱਲ ਨਹੀਂ, ਕਹਾ ਕੰਮ ਹੈ।
ਆ ਲਓ ਭਾਈ ਲੱਡੂ।
ਲੈ ਬੇਟੇ, ਉੱਥੇ ਦਿਖਾਉਣਾ ਆਪਾਂ ਨੇ ਇਹ ਵੀ ਕੀ ਗੱਲ ਬਣਦਾ। ਆਇਆ ਮਤ ਆਇਆ।
ਡੈਡੀ ਕੀ ਦਊਂਗੇ?
ਜਿਹੜੀ ਲੈ ਲਈ ਜਿੰਨੀ ਲਏਗਾ, ਅੱਠ ਨੌ ਸੌ ਰੁਪਏ ਲੈ ਲਈ, ਹੋਰ ਕੀ ਕਹਾਂ ਲੈ ਲਈ, ਦਾ ਕੁਛ ਲੈਣਾ।
ਪੰਜ ਹਜ਼ਾਰ ਰੁਪਏ ਲੈਣੇ।
ਤੈਨੂੰ ਹੀ ਫੜਾ ਦਾਂਗੇ, ਮਸ਼ੀਨ ਤੂੰ ਹੀ ਰੱਖ। ਬੰਦੇ ਬਹੁਤ ਆ, ਆਪਾਂ ਆ ਜਾ।
ਇਹਨੂੰ ਦੇ, ਇਹਨੂੰ ਦੇ।
ਪਿਆ ਦੇ ਪਿਆ ਦੇ।
ਦੇ ਤਾਂ ਸਾਰਿਆਂ ਨੂੰ।
ਉਹ ਖਾ ਲੈ, ਨਹੀਂ ਤਾਂ ਕੁੱਤਾ ਨਹੀਂ ਰਹਿੰਦਾ ਆਪਣਾ।
ਹੋ ਗਿਆ ਸਾਰਿਆਂ ਨੂੰ। ਹੋਇਆ ਬਹੁਤ ਜ਼ਿਆਦਾ ਮਜ਼ਦੂਰ ਇਕੱਠੇ ਹੋ ਗਏ।
ਇਕੱਠੇ ਹੋ ਗਏ ਜੀ।
ਜਦੋਂ ਇਕੱਠੇ ਹੋਏ ਮਜ਼ਦੂਰ, ਫਿਰ ਉਹਨਾਂ ਤੇ ਪੁਲਿਸ ਨੇ ਬਹੁਤ ਜ਼ਿਆਦਾ ਗੋਲੀਆਂ ਚਲਾਈਆਂ, ਬੰਬ ਸੁੱਟੇ ਗਏ ਉਹਨਾਂ ਦੇ ਉੱਤੇ। ਉਸ ਟਾਈਮ ਇਸ ਸੰਘਰਸ਼ ਦੇ ਵਿੱਚ ਸੱਤ ਮਜ਼ਦੂਰਾਂ ਦੀ ਜਾਨ ਚਲੀ ਗਈ, ਲੇਕਿਨ ਗੋਲੀਆਂ ਦੇ ਨਿਸ਼ਾਨ ਕਹਿੰਦੇ ਅੱਜ ਵੀ ਉੱਥੇ ਖੰਭਿਆਂ ਦੇ ਵਿੱਚ ਪਏ ਨੇ।
ਨਹੀਂ ਨਹੀਂ,
ਇਹ ਅਠਾਰਾਂ ਸੌ ਛਿਆਸੀ ਦੀ ਗੱਲ ਹੈ। ਐਂਡ ਉਸ ਤੋਂ ਬਾਅਦ ਚ ਜਦੋਂ ਇਹ ਸੰਘਰਸ਼ ਨੂੰ ਦੇਖਦੇ, ਅਮਰੀਕਾ ਦੇ ਵਿੱਚ ਸਭ ਤੋਂ ਪਹਿਲਾਂ ਇਹ ਅੱਠ ਘੰਟੇ ਦੀ ਦਿਹਾੜੀ ਹੋਈ ਸੀਗੀ। ਜਦੋਂ ਅਮਰੀਕਾ ਨੇ ਅੱਠ ਘੰਟੇ ਦੀ ਕਰਤੀ, ਉਸ ਤੋਂ ਬਾਅਦ ਥੱਲੇ ਵਾਲਿਆਂ ਨੇ ਸਾਰਿਆਂ ਨੇ ਕੀ ਕਰਤੀ? ਅੱਠ ਘੰਟੇ ਦੀ ਦਿਹਾੜੀ ਆ। ਅੱਜ ਤੁਹਾਡੀ ਜਿਹੜੀ ਦਿਹਾੜੀ ਆ ਨਾ, ਕਿੰਨੀ ਆ? ਅੱਠ ਘੰਟੇ ਆ। ਪਹਿਲਾਂ ਤੁਹਾਡਾ ਕੋਈ ਵੀ ਟਾਈਮ ਨਹੀਂ ਸੀਗਾ।
ਟਾਈਮ ਟਾਈਮ
ਤੁਹਾਡਾ ਅਠਾਰਾਂ ਤੋਂ, ਦੇਖੋ ਤੁਹਾਡੇ ਜਿਹੜੇ ਬਜ਼ੁਰਗ ਨੇ ਨਾ ਪੁਰਾਣੇ, ਉਹ ਅਠਾਰਾਂ ਤੋਂ ਵੀਹ ਘੰਟੇ ਕੰਮ ਕਰਦੇ, ਕੋਈ ਟਾਈਮ ਨਹੀਂ ਸੀਗਾ।
ਸਹੀ ਗੱਲ ਹੈ।
ਜਿਹੜਾ ਇੰਡੀਆ ਇੰਡੀਆ ਦੇ ਵਿੱਚ ਉੱਨੀ ਸੌ ਤੇਈ ਨੂੰ ਇਹ ਅੱਠ ਘੰਟੇ ਦੀ ਡਿਊਟੀ ਹੋਈ ਸੀ। ਇੰਡੀਆ ਦੇ ਵਿੱਚ ਜਿਹੜਾ ਉੱਨੀ ਸੌ ਤੇਈ ਦੇ ਵਿੱਚ ਅੱਠ ਘੰਟੇ ਦੀ ਡਿਊਟੀ। ਇਹਦੀ ਡਾਕਟਰ ਭੀਮ ਰਾਓ ਅੰਬੇਡਕਰ ਨੂੰ ਕੌਣ ਕੌਣ ਜਾਣਦਾ? ਜਾਣਦੇ ਆ। ਉਹਨਾਂ ਨੇ ਇਹ ਸੰਘਰਸ਼ ਲੜਿਆ ਸੀ ਬਈ ਨਹੀਂ, ਮਜ਼ਦੂਰ ਤਾਂ ਉੱਠ ਨਹੀਂ ਰਿਹਾ, ਮਜ਼ਦੂਰ ਨੂੰ ਤਾਂ ਨਾ ਬੱਚਿਆਂ ਵਾਸਤੇ ਟਾਈਮ ਆ, ਨਾ ਉਹਨਾਂ ਦੇ ਕੋਈ ਵਿਆਹ ਸ਼ਾਦੀ ਵਾਸਤੇ ਟਾਈਮ ਆ, ਇਹ ਤਾਂ ਵੀ ਇਹ ਮਜ਼ਦੂਰੀ ਮਤਲਬ ਪੂਰਾ ਟਾਈਮ ਲੇਬਰ ਹੀ ਕਰੀ ਜਾਂਦੇ।
ਲੇਬਰ ਕਰੀ
ਫਿਰ ਉਹਨਾਂ ਨੇ ਸੰਘਰਸ਼ ਲੜਿਆ ਤਾਂ ਤੁਹਾਡੀ ਇੰਡੀਆ ਦੇ ਵਿੱਚ ਕਿੰਨੇ ਘੰਟੇ ਡਿਊਟੀ ਹੋਈ?
ਅੱਠ ਘੰਟੇ
ਉੱਨੀ ਸੌ ਤੇਈ ਦੇ ਵਿੱਚ। ਅੱਜ ਦੇ ਜਿਹੜੀਆਂ ਮੌਜੂਦਾ ਸਰਕਾਰਾਂ ਨੇ, ਤੁਸੀਂ ਵੀ ਪਿੰਡਾਂ ਦੇ ਹੋ, ਮੈਂ ਵੀ ਪਿੰਡਾਂ ਦਾ, ਪਿੰਡਾਂ ਦੇ ਵਿੱਚ ਪੰਜਾਹ ਪਰਸੈਂਟ ਕਿਸਾਨ ਏਦਾਂ ਦੇ ਆ ਬਿਨਾਂ ਜ਼ਮੀਨ ਵਾਲੇ, ਤੁਸੀਂ ਦੇਖਿਆ ਹੋਣੇ, ਉਹ ਵਿਚਾਰੇ ਨਾ ਤਾਂ ਦਿਹਾੜੀ ਕਰਦੇ ਆ, ਕਿਉਂਕਿ ਸ਼ਰਮ ਮਾਰਦੀ ਆ ਵੀ ਅਸੀਂ ਕਿਸਾਨ ਆ ਯਾਰ।
ਕਰਦੇ ਆ।
ਤੁਸੀਂ ਉਹਨਾਂ ਦੇ ਦਿਹਾੜੀ ਚਲੇ ਜਾਓਗੇ, ਲੇਕਿਨ ਉਹ ਤੁਹਾਡੇ ਨਹੀਂ ਆ ਸਕਦੇ।
ਆ
ਲੇਕਿਨ ਉਹਨਾਂ ਦੀ ਸਭ ਤੋਂ ਜ਼ਿਆਦਾ ਕੜਿੱਕੀ ਚ ਜਾਨ ਤੁਹਾਡੀਆਂ ਜਿਹੜੀਆਂ ਸਾਡੀਆਂ ਬੀਬੀਆਂ ਭੈਣਾਂ ਨੇ, ਉਹ ਵੀ ਦਿਹਾੜੀ ਕਰ ਸਕਦੀਆਂ ਨੇ, ਲੇਕਿਨ ਜਿਹੜੇ ਕਿਸਾਨ ਵੀਰ ਨੇ ਉਹਨਾਂ ਦੇ ਬੁੜੀਆਂ ਜਿਹੜੇ ਕਰ ਦਿਹਾੜੀ ਨਹੀਂ ਕਰ ਸਕਦੇ।
ਨਹੀਂ ਕਰ ਸਕਦੇ।
ਤੇ ਲੇਕਿਨ ਅੱਜ ਜਿਹੜਾ ਮੌਜੂਦਾ ਸਰਕਾਰ ਆ, ਨਾ ਤਾਂ ਇਹ ਗਰੀਬ ਕਿਸਾਨ ਦੀ ਹੈ ਤੇ ਨਾ ਇਹ ਤੁਹਾਡੀ ਹੈ। ਤੁਸੀਂ ਮੈਨੂੰ ਦੱਸੋ, ਤੁਹਾਡਾ ਕੋਈ ਬੱਚਾ ਬਿਮਾਰ ਹੋ ਜਾਏ, ਤੁਹਾਡੀ ਭੈਣ ਜਾਂ ਭਰਾ ਕੋਈ ਵੀ ਬਿਮਾਰ ਹੋ ਜੇ, ਇੱਥੇ ਹਸਪਤਾਲ ਦੇ ਵਿੱਚ ਸੁਵਿਧਾ ਹੈ ਕੋਈ?
ਕੋਈ ਵੀ ਨਹੀਂ ਹੈਗੀ ਜੀ।
ਤੁਹਾਨੂੰ ਤੁਹਾਨੂੰ ਇੱਕ ਮਿੰਟ ਦੇ ਵਿੱਚ ਕਹਿਣਾ ਇਹਨਾਂ ਨੇ ਵੀ ਤੁਹਾਡਾ ਤਾਂ ਬੰਦਾ ਜਾਊਗਾ ਰਜਿੰਦਰਾ ਹਸਪੀਟਲ ਦੇ ਵਿੱਚ।
ਸਹੀ ਹੈ।
ਅਗਰ ਰਜਿੰਦਰਾ ਹਸਪੀਟਲ ਦੇ ਵਿੱਚ ਜਾ ਰਿਹਾ ਤੇ ਉਹਦੇ ਵਾਸਤੇ ਕੋਈ ਐਂਬੂਲੈਂਸ ਦਿੰਦਾ ਤੁਹਾਨੂੰ?
ਚਾਹੀਏ ਜੀ।
ਤੁਹਾਨੂੰ ਖੁਦ ਐਂਬੂਲੈਂਸ ਨੂੰ ਪੈਸਾ ਦੇਣਾ ਪਊਗਾ, ਫਿਰ ਕੀ ਜਾਊਗੀ?
ਹਾਂ, ਪੈਸੇ ਨਾਲ ਜਾਊਂਗੇ।
ਜਾਊ। ਲੇਕਿਨ ਕੋਈ ਵੀ ਤੁਹਾਡੇ ਬੱਚਿਆਂ ਦੀ ਪੜ੍ਹਾਈ ਹੈ, ਇੱਕ ਤੁਹਾਨੂੰ ਨਹੀਂ ਪਤਾ ਐਜੂਕੇਸ਼ਨ ਐਕਟ ਦੋ ਹਜ਼ਾਰ ਨੌ ਤੁਹਾਨੂੰ ਨਹੀਂ ਪਤਾ ਹੈ, ਤੁਸੀਂ ਤਾਂ ਦਿਹਾੜੀਆਂ ਕਰਦੇ ਹੋ। ਐਜੂਕੇਸ਼ਨ ਐਕਟ ਦੋ ਹਜ਼ਾਰ ਨੌ ਹੈ ਜਿੱਥੇ ਤੁਹਾਡੇ ਗਰੀਬ ਪਰਿਵਾਰਾਂ ਦੇ, ਚਾਹੇ ਜੋ ਕਿਸਾਨ ਆ ਚਾਹੇ ਜੋ ਮਜ਼ਦੂਰ ਆ, ਉਹਨਾਂ ਦੇ ਬੱਚਿਆਂ ਨੂੰ ਪ੍ਰਾਈਵੇਟ ਸਕੂਲਾਂ ਦੇ ਵਿੱਚ ਪੜ੍ਹਾਈ ਫ੍ਰੀ ਕਰਾਈ ਜਾ ਰਹੀ ਹੈ। ਇਹ ਭਗਵੰਤ ਮਾਨ ਦੀ ਨਹੀਂ ਕੋਈ ਹੈਗੀ, ਇਹ ਹੈਗੀ ਡਾਕਟਰ ਮਨਮੋਹਨ ਸਿੰਘ ਨੇ ਕੱਢਿਆ ਹੋਇਆ ਸੀ ਇਹ ਕਾਨੂੰਨ।
ਠੀਕ ਹੈ ਜੀ।
ਲੇਕਿਨ ਸਾਡੇ ਇਸ ਪੰਜਾਬ ਦੀ ਅੰਦਰ ਇਹੀ ਜੀ ਦੁਰਦਸ਼ਾ ਹੈ, ਇਹਨਾਂ ਨੇ ਇਹ ਐਕਟ ਅੱਗੇ ਲਿਆਂਦੇ ਹੀ ਨਹੀਂ, ਕਿਉਂਕਿ ਅਗਰ ਤੁਹਾਡੇ ਦਿਹਾੜੀਦਾਰਾਂ ਦੇ ਬੱਚੇ ਪੜ੍ਹ ਗਏ,
ਲਿਆਂਦੀ ਨਹੀਂ ਜੀ।
ਲੈ ਵੀ ਬਸ ਟੁੱਟਿਆ ਪਿਆ।
ਅਗਰ ਤੁਹਾਡੇ ਦਿਹਾੜੀਦਾਰਾਂ ਦੇ ਬੱਚੇ ਪੜ੍ਹ ਗਏ ਤਾਂ ਮੇਰੇ ਵਰਗਾ ਅੱਗੇ ਆ ਕੇ ਖੜ ਕੇ ਬੋਲੂਗਾ, ਤੁਹਾਡਾ ਬੱਚਾ ਪੜ੍ਹਿਆ ਲਿਖਿਆ, ਮੈਨੂੰ ਸਵਾਲ ਪੁੱਛੂਗਾ।
ਇੱਥੇ ਧਰ ਲੈ ਤੇਰੇ।
ਲੇਕਿਨ ਹੁਣ ਤੁਸੀਂ ਹੋ, ਤੁਸੀਂ ਕੀ ਸਵਾਲ ਕਰੋਗੇ, ਤੁਹਾਨੂੰ ਖੁਦ ਨੂੰ ਨਹੀਂ ਪਤਾ। ਲੇਕਿਨ ਇੱਕ ਤੁਹਾਨੂੰ ਮੈਂ ਲਾਸਟ ਤੇ ਹੋਰ ਦੱਸਣਾ ਚਾਹੁੰਦਾ, ਤੁਹਾਡੇ ਕੋਲ ਵੋਟ ਹੈਗੀ ਹੈ? ਕਿਸੇ ਨੂੰ ਪਤਾ ਉਹਦੀ ਕਿੰਨੀ ਕੀਮਤ ਹੈ? ਇੱਕ ਪਊਏ ਦੀ ਹੈ, ਇੱਕ ਬੋਤਲ ਦੀ ਹੈ।
ਸਹੀ ਹੈ।
ਭਗਵੰਤ ਮਾਨ ਅੱਜ ਇੱਕ ਕੁਰਸੀ ਦੇ ਉੱਤੇ ਬੈਠਾ, ਉਹ ਕਿਹਨੇ ਬਿਠਾਇਆ?
ਹੈਲੋ।
ਉਹ ਕਿਹਦੀ ਵੋਟ ਨਾਲ ਬੈਠਾ ਉਹ?
ਆਪਾਂ ਨੇ
ਹੈਂ?
ਤੁਸੀਂ ਮੈਨੂੰ ਦੱਸੋ ਉਹਦੇ ਕੋਲ ਕਿੰਨਾ ਪੈਸਾ ਹੋ ਸਕਦਾ?
ਭਾਈ ਆ ਮੰਡੀ ਮਾ ਆ ਜਾ।
ਕੋਈ ਕੀਮਤ ਹੈ ਨਹੀਂ ਵੋਟ ਦੀ। ਸਾਡੀ ਅਸੀਂ ਧੀ ਭੈਣ ਦਾ ਰਿਸ਼ਤਾ ਕਰਦੇ ਹਾਂ, ਅਸੀਂ ਵੀਹ ਵਾਰੀ ਪੁੱਛਦੇ ਹਾਂ ਨਸ਼ਾ ਤਾਂ ਨਹੀਂ ਕਰਦਾ, ਇਹ ਕੁਛ ਕਮਾਉਂਦਾ।
ਟੁੱਟਿਆ ਪਿਆ।
ਲੇਕਿਨ ਜਿੱਦਣ ਅਸੀਂ ਵੋਟ ਪਾਉਣੀ ਆ ਨਾ, ਅਸੀਂ ਬੁੱਧੂ ਬਣ ਕੇ ਉਹਨਾਂ ਨੂੰ ਕੀ ਪਾ ਦਿੰਦੇ ਆ। ਇਹ ਹਰਪਾਲ ਚੀਮਾ ਤੁਹਾਡਾ, ਮੈਂ ਕਹਿਣ ਤੋਂ ਗੁਰੇਜ਼ ਨਹੀਂ ਕਰਦਾ, ਹਰਪਾਲ ਚੀਮਾ ਤੁਹਾਡੇ ਆ ਸਟੇਡੀਅਮ ਬਣਾ ਰਿਹਾ, ਤੁਹਾਡੇ ਪਾਰਕ ਬਣਾ ਰਿਹਾ, ਕਦੇ ਪਾਈਪ ਲਾਈਨ ਵਿਛਾ ਰਿਹਾ, ਤੁਹਾਡੇ ਬੱਚਿਆਂ ਨੂੰ ਫਾਇਦਾ ਹੈ ਉਹਦਾ ਕੋਈ?
ਉਹਦਾ ਕੋਈ ਫਾਇਦਾ
ਕੋਈ ਦੱਸੋ ਨਾ। ਤੁਹਾਡੀਆਂ ਤੁਹਾਡੀਆਂ ਸੱਠ ਸੱਠ ਸਾਲ ਦੀਆਂ ਬੁੜੀਆਂ ਅੱਜ ਵੀ ਸੂਆਂ ਸੂਆਂ ਦੇ ਵਿੱਚੋਂ ਮਿੱਟੀ ਕੱਢ ਰਹੀਆਂ ਨੇ, ਕੱਢ ਰਹੀਆਂ ਕਿ ਨਹੀਂ?
ਉਹਦਾ ਤਾਂ ਕੋਈ ਫਾਇਦਾ ਨਹੀਂ। ਠੀਕ ਹੈ ਜੀ। ਕੱਢਦੇ ਨਹੀਂ ਜੀ।
ਲੇਕਿਨ ਉਹਨਾਂ ਦੀ ਦਿਹਾੜੀ ਕਿੰਨੀ ਆ? ਤਿੰਨ ਸੌ ਚਾਲੀ ਪਤਾ ਨਹੀਂ,
ਦੋ ਸੌ ਚਾਲੀ ਹੈ ਕੁਛ ਜੀ।
ਲੇਕਿਨ ਉਹ ਵੀ ਨਹੀਂ ਮਿਲਦੀ ਟਾਈਮ ਤੇ, ਉਹ ਵੀ ਨਹੀਂ ਮਿਲਦੀ। ਸੌ ਦਿਨ ਦਾ ਕੰਮ ਹੈ, ਲੇਕਿਨ ਕੀ ਇਹ ਸਰਕਾਰ ਤਿੰਨ ਸੌ ਦਿਨ ਦਾ ਨਹੀਂ ਕੰਮ ਕਰ ਸਕਦੀ? ਆ ਹੁਣ ਬਜਟ ਉੱਠਿਆ ਸੀਗਾ ਬਜਟ, ਤੁਸੀਂ ਸਾਰੇ ਮਜ਼ਦੂਰ ਹੋ, ਵਿੱਚ ਕਿਸਾਨ ਵੀ ਗਰੀਬ ਹੈ, ਕਿਸੇ ਨੂੰ ਕੁਝ ਮਿਲਿਆ ਬਜਟ ਦੇ ਵਿੱਚ?
ਮੈਂ ਕਿਸੇ ਨੂੰ ਨਾ, ਕਿਸੇ ਨੂੰ ਕੁਛ ਨਹੀਂ ਮਿਲਿਆ ਜੀ।
ਦੱਸੋ ਨਾ, ਕੁਝ ਮਿਲਿਆ? ਫਿਰ ਇੰਨੇ ਕਰੋੜਾਂ ਦਾ ਬਜਟ ਗਿਆ ਕਿੱਧਰ?
ਮੈਂ ਫੇਰ ਕਹਿ ਰਿਹਾ, ਤੁਸੀਂ ਸਵੇਰ ਚਾਹ ਪੀਂਦੇ ਹੋ, ਰਾਤ ਨੂੰ ਪੈਗ ਪੀ ਕੇ ਪੈਂਦੇ ਹੋ, ਸਾਰਾ ਪੈਸਾ ਕਿਹਦੇ ਕੋਲੇ ਜਾਂਦਾ? ਸਰਕਾਰ ਕੋਲੇ ਜਾਂਦਾ। ਇੱਕ ਦਿਨ ਦੇ ਵਿੱਚ ਗਰੀਬ, ਬਿਲਕੁਲ ਗਰੀਬ ਮਜ਼ਦੂਰ ਬੰਦਾ ਵੀਹ ਰੁਪਏ ਡੇਲੀ ਸਰਕਾਰ ਨੂੰ ਦਿੰਦਾ ਟੈਕਸ ਦੇ। ਲੇਕਿਨ ਅੱਜ ਮੈਨੂੰ ਕਹਿ ਰਹੇ ਨੇ ਇੱਥੇ ਵੀ ਹਰਪਾਲ ਚੀਮਾ ਸਟੇਡੀਅਮ ਬਣਾ ਰਿਹਾ। ਮੈਂ ਕਹਿ ਰਿਹਾ ਇਹਨਾਂ ਦੇ ਪੈਸਾ ਇਹਨਾਂ ਤੇ ਹੀ ਲਾ ਰਿਹਾ, ਤੁਹਾਡਾ ਹੀ ਪੈਸਾ ਉਹ ਕਿਤੇ ਨਹੀਂ, ਇਹ ਨਹੀਂ ਉਹ ਆਪਣੀ ਜੇਬ ਚ ਲਾ ਰਿਹਾ ਉਹ, ਲੇਕਿਨ ਜਿਹੜੇ ਉਹਦੇ ਖੱਬੇ ਸੱਜੇ ਸਾਰੇ ਉਹ ਖਾ ਰਹੇ। ਲੇਕਿਨ ਸਾਡਾ ਅੱਜ ਜਿਹੜਾ ਮਜ਼ਦੂਰ ਦਿਹਾੜਾ, ਇਹ ਅਸੀਂ ਅਸੀਂ ਹੈਗੇ ਭੀਮ ਆਰਮੀ। ਭੀਮ ਆਰਮੀ ਸੁਣਿਆ ਕਿਸੇ ਨੇ? ਸੁਣਿਆ ਭੀਮ ਆਰਮੀ? ਇੱਕ ਤੁਹਾਨੂੰ ਹੋਰ ਦੱਸਦਾ, ਭਗਵੰਤ ਮਾਨ ਕਿਹਦਾ ਗੁਲਾਮ ਆ? ਗੁਲਾਮ ਹੈ ਭਗਵੰਤ ਮਾਨ ਕਿਹਦਾ ਗੁਲਾਮ ਹੈ? ਕੇਜਰੀਵਾਲ ਦਾ। ਚਲੋ ਤੁਹਾਨੂੰ ਪਤਾ ਹੈ ਗੁਲਾਮ ਆ ਉਹਦਾ, ਲੇਕਿਨ ਜਿਹੜਾ ਸਾਡਾ ਭੀਮ ਆਰਮੀ ਦਾ ਪ੍ਰਧਾਨ ਹੈ ਉਹ ਕਿਸੇ ਦਾ ਗੁਲਾਮ ਨਹੀਂ, ਉਹ ਸਿਰਫ ਇੱਕ ਬੰਦੇ ਦਾ ਗੁਲਾਮ ਹੈ, ਉਹ ਹੈਗਾ ਡਾਕਟਰ ਭੀਮ ਰਾਓ ਅੰਬੇਡਕਰ, ਉਹਦਾ ਗੁਲਾਮ ਹੈ। ਲੇਕਿਨ ਉਹ ਜਿੱਥੇ ਸੰਸਦ ਦੇ ਅੰਦਰ ਉਹ ਗਰੀਬ ਕਿਸਾਨਾਂ ਦੀ, ਗਰੀਬ ਮਜ਼ਦੂਰਾਂ ਦੀ ਹਰ ਟਾਈਮ ਆਵਾਜ਼ ਚੱਕਦਾ ਉਹ। ਲੇਕਿਨ ਕੀ ਆ, ਕਿਸੇ ਨੂੰ ਪਤਾ ਆਂਗਣਵਾੜੀ ਦੀ ਕਿੰਨੀ ਤਨਖਾਹ ਦੀ? ਜਿਹੜਾ ਆਂਗਣਵਾੜੀ ਵਰਕਰ ਨੇ ਕਿੰਨੀ ਤਨਖਾਹ ਉਹਨਾਂ ਦੀ ਪਤਾ ਕਿਸੇ ਨੂੰ? ਦੋ ਹਜ਼ਾਰ ਰੁਪਈਆ। ਆਸ਼ਾ ਵਰਕਰ ਦੀ ਕਿੰਨੀ ਤਨਖਾਹ ਦੀ? ਦੋ ਹਜ਼ਾਰ ਰੁਪਈਆ। ਤੁਸੀਂ ਮੈਨੂੰ ਇਹ ਦੱਸੋ ਕਿ ਇਹ ਜਿਹੜਾ ਇੰਨਾ ਪੈਸਾ ਬਜਟ ਲੈ ਕੇ ਬੈਠੇ ਨੇ, ਉਹਨਾਂ ਦੀ ਤਨਖਾਹ ਕਿਉਂ ਨਹੀਂ ਵਧਾਉਂਦੇ?